ਸੋ ਪੰਜਾਬ ਦੇ ਵਿੱਚ ਬਾਸਮਤੀ ਦੀਆਂ ਕਿਸਮਾਂ ਜਿਹੜੀਆਂ ਥੋੜ੍ਹੇ ਸਮੇਂ ਵਾਲੀਆਂ ਵੈਰਾਈਟੀਆਂ ਏ, ਉਹਨਾਂ ਦੀ ਜਿਹੜੀ ਆ ਵਢਾਈ ਲਗਭਗ ਹੋ ਚੁੱਕੀ ਆ, ਜਾਂ ਜਿਹੜੇ ਆ ਰਹਿਣ ਵਾਲੇ 3-4 ਦਿਨਾਂ ਤੱਕ ਜਿਹੜੀ ਆ ਬਾਸਮਤੀਆਂ ਦੀ ਵਢਾਈ ਹੋ ਜਾਵੇਗੀ। ਇਸ ਤੋਂ ਬਾਅਦ ਅਕਤੂਬਰ ਦੇ ਵਿੱਚ ਜਿਹੜਾ ਹੈ ਝੋਨੇ ਦੀ ਵਾਢੀ ਦਾ ਜਿਹੜਾ ਹੈ ਉਹ ਕੰਮ ਸ਼ੁਰੂ ਹੋ ਜਾਵੇਗਾ। ਉਸ ਤੋਂ ਬਾਅਦ ਜਿਹੜੀ ਆ ਮੰਡੀਆਂ ਦੇ ਵਿੱਚ ਜਿਹੜੀ ਆ ਪਰਮਲ ਝੋਨੇ ਦੀ ਆਮਦ ਆਮ ਵਾਂਗੂ ਜਿਹੜੀ ਆ ਉਹ ਸ਼ੁਰੂ ਹੋ ਜਾਵੇਗੀ। ਇਸੇ ਦੌਰਾਨ ਆਪਣੀ ਸਾਰਿਆਂ ਦੀ ਤੇ ਸਾਰੇ ਕਿਸਾਨ ਵੀਰਾਂ ਦੀ ਜਿਹੜੀ ਆ ਉਮੀਦ ਰਹਿੰਦੀ ਆ ਕਿ ਜਿਹੜੀ ਆ ਕਦੋਂ ਸਰਕਾਰੀ ਖਰੀਦ ਮੰਡੀਆਂ ਦੇ ਵਿੱਚ ਸ਼ੁਰੂ ਹੋਵੇਗੀ। ਇਸੇ ਦੌਰਾਨ ਹੀ ਪੰਜਾਬ ਸਰਕਾਰ ਨੇ ਜਿਹੜਾ ਹੈ ਉਹ ਐਲਾਨ ਕੀਤਾ ਕਿ 1 ਅਕਤੂਬਰ 2024 ਤੋਂ ਮੰਡੀਆਂ ਦੇ ਵਿੱਚ ਜਿਹੜੀ ਆ ਉਹ ਸਰਕਾਰੀ ਖਰੀਦ ਝੋਨੇ ਦੀ ਸ਼ੁਰੂ ਹੋ ਜਾਵੇਗੀ ਅਤੇ ਪੰਜਾਬ ਦੇ ਵਿੱਚ 2100 ਤੋਂ ਵੱਧ ਮੰਡੀਆਂ ਜਾਂ ਖਰੀਦ ਕੇਂਦਰ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ, ਉਹ ਸਥਾਪਿਤ ਕੀਤੇ ਗਏ ਆ। ਜਾਣਕਾਰੀ ਮੁਤਾਬਕ ਦੱਸ ਦਈਏ ਕਿ 41,340 ਕਰੋੜ ਦੀ ਜਿਹੜੀ ਆ ਕੈਸ਼ ਕ੍ਰੈਡਿਟ ਲਿਮਟ ਕੇਂਦਰ ਸਰਕਾਰ ਨੇ ਜਿਹੜੀ ਆ ਉਹਨੂੰ ਮਨਜ਼ੂਰੀ ਦੇ ਦਿੱਤੀ ਹੈ ਝੋਨੇ ਦੀ ਖਰੀਦ ਵਾਸਤੇ। ਇਸੇ ਦੌਰਾਨ ਹੀ ਜੇਕਰ ਝੋਨੇ ਦੇ MSP rate ਬਾਰੇ ਗੱਲ ਕਰੀਏ ਤਾਂ ਝੋਨੇ ਦਾ ਜਿਹੜਾ ਇਸ ਵਾਰ ਜਿਹੜੀ ਆ MSP ਤੇ ਵਿਕਰੀ ਜਿਹੜੀ ਆ ਉਹ 2320 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਹੋਵੇਗੀ। ਝੋਨੇ ਦਾ ਰੇਟ ਇਸ ਵਾਰ 2320 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜਿਹੜਾ ਹੈ ਉਹ ਤੈਅ ਕੀਤਾ ਗਿਆ ਹੈ MSP ਦੇ ਉੱਤੇ। ਸੋ ਇਸ ਵਾਰ ਜਿਹੜਾ ਹੈ ਮੋਇਸਚਰ ਲੈਵਲ ਦੇ ਉੱਤੇ ਵੀ ਜਿਹੜਾ ਹੈ ਕਾਫੀ ਜ਼ਿਆਦਾ ਧਿਆਨ ਦਿੱਤਾ ਜਾਵੇਗਾ, ਕਿਉਂਕਿ ਸਰਕਾਰ ਜਾਂ ਮੰਡੀਆਂ ਵਿੱਚ ਜਿਹੜਾ ਹੈ ਉਹ 17 ਮੋਇਸਚਰ ਵਾਲਾ ਝੋਨਾ ਹੀ ਜਿਹੜਾ ਹੈ ਉਸ ਦੀ ਖਰੀਦ ਹੀ ਹੋਵੇਗੀ। ਸੋ ਆਪਾਂ ਸਮੇਂ ਤੋਂ ਪਹਿਲਾਂ ਜਿਹੜਾ ਹੈ ਉਹ ਝੋਨਾ ਨਾ ਵੱਢੀਏ, ਤਾਂ ਜੋ ਆਪਾਂ ਨੂੰ ਮੰਡੀਆਂ ਵਿੱਚ ਬਾਅਦ ਵਿੱਚ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਸੋ ਝੋਨਾ ਇਸ ਵਾਰ ਜਿਹੜਾ ਹੈ 35 ਕਿਲੋ, 37.5 ਕਿਲੋ ਅਤੇ 50 ਕਿਲੋ ਦੀ ਭਰਤੀ ਵਾਲੇ ਬਾਰਦਾਨੇ ਦੇ ਵਿੱਚ ਜਿਹੜਾ ਹੈ ਉਹ ਤੋਲਿਆ ਜਾਵੇਗਾ। ਇਹਦਾ ਜਿਹੜਾ ਕਿਸਾਨ ਦੇ ਉੱਪਰ ਖਰਚਾ ਪਵੇਗਾ, ਜੇਕਰ ਗੱਲ ਕਰੀਏ 35 ਕਿਲੋ ਵਾਲੇ ਨਗ ਦੀ, ਤਾਂ 6 ਰੁਪਏ 37 ਪੈਸੇ ਇੱਕ ਗੱਟੇ ਦਾ ਖਰਚਾ ਕਿਸਾਨ ਤੇ ਪਵੇਗਾ। ਜੇਕਰ 37.5 ਵਾਲੇ ਦੀ ਗੱਲ ਕਰੀਏ ਭਰਤੀ ਦੀ, ਤਾਂ 6.92 ਪੈਸੇ ਜਿਹੜਾ ਏ ਉਹ ਖਰਚਾ ਕਿਸਾਨ ਤੇ ਪਵੇਗਾ ਤੇ 50 ਕਿਲੋ ਦੀ ਭਰਤੀ ਵਾਲੇ ਤੇ ਜਿਹੜਾ ਏ 8 ਰੁਪਈਏ 59 ਪੈਸੇ ਜਿਹੜਾ ਏ ਉਹ ਪ੍ਰਤੀ ਨਗ ਦੇ ਹਿਸਾਬ ਨਾਲ ਕਿਸਾਨ ਦੇ ਉੱਪਰ ਜਿਹੜਾ ਏ ਉਹ ਖਰਚਾ ਪਵੇਗਾ। ਜਿਹੜਾ ਤੁਲਾਈ ਹੋ ਗਈ ਜਾਂ ਪੈਕਿੰਗ ਹੋ ਗਈ, ਬੋਰੀਆਂ ਵਿੱਚ ਭਰਨਾ, ਪੱਖਾ ਲਾਉਣਾ, ਇਹ ਸਾਰਾ ਜਿਹੜਾ ਖਰਚਾ ਏ ਇਹਦੇ ਵਿੱਚ ਹੀ ਗਿਣਿਆ ਜਾਵੇਗਾ। ਆਮ ਤੌਰ ਤੇ 37.5 ਕਿਲੋ ਭਰਤੀ ਹੀ ਜਿਹੜੀ ਆ ਮੰਡੀਆਂ ਦੇ ਵਿੱਚ ਜ਼ਿਆਦਾਤਰ ਭਰੀ ਜਾਂਦੀ ਆ, ਤਾਂ ਇਹਦਾ ਜਿਹੜਾ ਇੱਕ ਬੋਰੀ ਦਾ ਕਿਸਾਨ ਉੱਪਰ ਖਰਚਾ ਜਿਹੜਾ ਹੈ 6 ਰੁਪਏ 92 ਪੈਸੇ ਪਵੇਗਾ। ਸੋ ਜੇਕਰ ਜਾਣਕਾਰੀ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਆਪਣੇ ਸੁਝਾਅ ਵੀ ਜਿਹੜੇ ਆ ਉਹ ਕਮੈਂਟਾਂ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ।